ਕਰਕੇ ਕੈਣ ਪਰ ਆਵੋ ਮਾਤੇ ਦੀ ਸਾਂਝ ਪਾਜੀ ਵਾਹਿਗੁਰੂ ਜੀ ਕਾਰ ਕਾਲ ਸਾਹਿਬ ਵਾਹਿਗੁਰੂ ਜੀ ਕੀ ਫਤਹ ਸੌ ਤੋਂ ਪਹਿਲਾਂ ਦਾ ਮੈਨੂੰ ਇਹ ਸੈਂਕੜੇ ਬਰਸੀ ਨੂੰ ਬਰਸੀ ਕਹਿਣਾ ਪੈਂਦਾ ਵੀਰੋ ਬਰਸੀ ਖਾਈਆਂ ਸਾਲਾਂ ਜਿਹੜੀ ਮਨਾਈ ਜਾਂਦੀ ਏ ਇੱਕ ਨਸਲ ਖੁਸ਼ੀ ਹੈ ਇੱਕ ਜ਼ਬਰ ਜੁਰਮ ਜਿਸ ਦੇ ਸੰਬੰਧ ਦੇ ਵਿੱਚ ਮੈਂ ਤਕਰੀਬਨ 2 ਸਾਲ ਤੋਂ ਹਰ ਸਟੇਜ ਤੇ ਹਰ ਮੰਚ ਦੇ ਉੱਤੇ ਆਪਣੀ ਰਵਾਇ ਨੂੰ ਬਲੰਦ ਕਰ ਰਿਹਾ ਤੁਸੀਂ ਅੱਜ ਜਿੰਨੇ ਇੱਥੇ ਆਇਓ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਇਕਲੀ ਪੁੱਤ ਦੀ ਮੌਤ ਹੁੰਦੀ ਮਹਾਰਾਜ ਦਾ ਪਾਣਾ ਮੰਨ ਕੇ ਹਰ ਇਨਸਾਨ ਆਪਣਾ ਸਰਵਾਦੰਦਾ ਕਿਉਂਕਿ ਮਾਲਕ ਦੀ ਮਰਜ਼ੀ ਹੈ ਉਹਦੀ ਫਸਲ ਹੈ ਕੱਚੀ ਵੱਡੇ ਪੱਕੀ ਵੱਡੇ ਇੱਥੋਂ ਤੱਕ ਗੱਲ ਮੰਨਣ ਦੇ ਵਿੱਚ ਆ ਜਾਂਦੀ ਹੈ ਪਰੰਤੂ ਜਿਹੜੀ ਮੌਤ ਸਾਡੇ ਸਿਸਟਮ ਦੇ ਕੀਤੀ ਹੈ ਸਾਡੀਆਂ ਜਾਂਚ ਏਜੰਸੀਆਂ ਦੇ ਦੁਆਰਾ ਸੋਚ ਸਮਝ ਕੇ ਕੀਤੀ ਗਈ ਹੈ ਇਸੇ ਕਰਕੇ ਜਸ ਤਰ੍ਹਾਂ ਦੇ ਤਰੀਕੇ ਲੱਗ ਰਹੇ ਨੇ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਤੋਂ ਤਾਂ ਜਾਣੂ ਕਰਵਾਉਣਾ ਅੱਜ ਸਵਾ ਸਾਲ ਦਾ ਵੀਡੀਓ ਨੂੰ ਹੋ ਗਿਆ ਜਿਹੜਾ ਮੈਂ ਜੋ ਹਾਈ ਕੋਰਟ ਨੂੰ ਕਰਨ ਦੇ ਬਾਵਜੂਦ ਵੀ ਸਰਕਾਰ ਤਾਸ ਤੋਂ ਮਸਲੀ ਹੋਈ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਦੇ ਦਿੰਦੀ ਹੈ ਗਵਰਨਮੈਂਟ ਕਿ ਅਸੀਂ ਸਿਕਿਉਰਿਟੀ ਗੁਹਰਾਹ ਕੀਤੀ ਉਹ ਕੋਈ ਅਚਾਨਕ ਜਿਹੀ ਕੀਤੀ ਗਈ ਸੀ ਸੋਚ ਸਮਝ ਕੇ ਕੀਤੀ ਗਈ ਸੀ ਅਸੀਂ ਜੈਨਸ ਤੋਂ ਨਹੀਂ ਮਾਰੇ ਜਾ ਸਕਦੇ ਸੀ ਲੈਕਸ਼ਰ ਤੋਂ ਬਾਅਦ ਅਸੀਂ 15 ਦਿਨ ਘਰੇ ਘੱਲੇ ਸੀ ਸਾਡੇ ਕੋਲ ਇੱਕ ਵੀ ਗੱਲ ਮੈਨ ਨਹੀਂ ਸੀ ਪਰ ਤੋਂ ਕੋਈ ਵੀ ਕੇਸ ਸਾਡੇ ਤੱਕ ਪਹੁੰਚ ਨਹੀਂ ਕਰ ਸਕਿਆ ਪਹੁੰਚ ਨਾ ਤੋਂ ਹੋਈ ਹੈ ਜਦੋਂ ਸਾਡੇ ਸਿਸਟਮ ਨੇ ਉਸ ਸਿਕਿਉਰਟੀ ਨੂੰ ਵਿਡਰਾਅ ਕਰਕੇ ਅਨਾਉਂਸ ਕੀਤਾ ਗਿਆ ਜਾਓ ਹੁਣ ਸਿੱਧੂ ਮੂਸੇ ਵਾਲਾ ਕੱਲਾ ਹੋਣ ਨੂੰ ਜਮਾਰ ਦਿਓ ਕਿਉਂ ਤੇ ਭਈ ਇਹ ਆ ਕੇ ਘਰੇ ਬੈਠਾ ਸਾਨੂੰ ਮਾਰ ਕੇ ਗਿਆ ਰੋਜ਼ ਸਾਨੂੰ ਇਸ ਗੱਲ ਦਾ ਦੋ ਸਾਲ ਹੋ ਗਏ ਹਲੇ ਤੱਕ ਅਸੀਂ ਚਾਰਜ ਫਰੇਮ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਬਹੁਤ ਲੰਮੀ ਕਹਾਣੀਆਂ ਨੇ ਤੈਨੂੰ ਬੜਾ ਸਿਹਤ ਹੈ ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਸਾਂਝੀਆਂ ਕਰਨੀਆਂ ਹੁਣ ਸਿੱਧੂ ਮੂਸੇਵਾਲਾ ਇੱਕ ਵਿਅਕਤੀਗਤ ਤੌਰ ਤੇ ਇੱਕ ਨੌਜਵਾਨ ਸੀ ਮਾਪਿਆਂ ਦਾ ਕਰਮਾਪutra ਬਸੀ ਲਾਕੇ ਦੀ ਸ਼ਾਨ ਸੀ ਉਹਨੂੰ ਮਾਰੇ ਕਿਉਂ ਗਿਆ ਮੈਂ ਇਸ ਦੇਸ਼ ਦੀ ਰਾਜਨੀਤੀ ਕੋਈ ਸਵਾਲ ਪੁੱਛਦਾ ਜੇ ਨਫਰਤ ਸੀ ਤਾਂ ਕਿਸ ਗੱਲ ਦੇ ਨਾਲ ਸੀ ਸ਼ੁਭਦੀਪ ਸਿੱਧੂ ਇਹੋ ਜਿਹਾ ਕਿਹੜਾ ਕੰਮ ਕਰਦਾ ਸੀ ਜਿਹੜਾ ਉਹਨੂੰ ਮੌਤ ਦੇ ਘਾਟ ਉਤਾਰਨਾ ਇਹ ਤੋਂ ਛੋਟੀ ਕੋਈ ਸਜਾਈ ਨਹੀਂ ਉਹਨੂੰ ਦਿੱਤੀ ਗਈ ਉਹ ਕਾਰਨ ਕੀ ਸੀ ਕਿਤੇ ਉਹ ਆਪਣੀ ਪੰਜਾਬੀ ਦਾ ਕਿਤੇ ਆਪਣੀ ਪੱਗ ਦਾ ਕਿਤੇ ਆਪਣੇ ਧਰਮ ਦਾ ਕੋਈ ਵਿਚਾਰ ਤਾਂ ਨਹੀਂ ਕਰ ਰਿਹਾ ਸੀ ਸੋ ਉਹਨੂੰ ਕਿਉਂ ਲੱਗਿਆ ਵੀ ਇਸ ਬੰਦੇ ਨੂੰ ਰਸਤੇ ਚੋਂ ਹਟਾਉਣਾ ਹੀ ਇੱਕ ਵੇਤਰ ਹੱਲ ਹੈ ਕੋਈ ਇੱਕ ਅੱਛਾ ਬੁਲਾ ਰਿਹਾ ਸੀ ਭਾਰਤ ਦਾ ਸਭ ਤੋਂ ਵੱਡਾ ਜੀ YouTuber ਹੈ ਤੇ ਜੋ ਵੀ ਕਰੋੜ ਲੋਕ ਉਹਨੂੰ ਫੋਲੋ ਕਰਦੇ ਆ ਉਹਦੇ ਚੈਨਲ ਦੇ ਉੱਤੇ ਕਿਤੇ ਇਹੀ ਤਾਂ ਉਹਦੀ ਮੋਤਦਾ ਕਹਾਣੀ ਬਣੀ ਆ ਕੀ ਤੁਸੀਂ ਕੋਈ ਕਾਬਲ ਬੱਚਾ ਸਾਡੇ ਸਧਾਰਨ ਘਰਾਂ ਦੇ ਵਿੱਚ ਪੈਦਾ ਹੋਣ ਦੇਣਾ ਹੀ ਨਹੀਂ ਚਾਹੁੰਦੇ ਕਿਹੜਾ ਜੋਗੋਬੀਤਾ ਉਹ ਫੈਸਲੇ ਕਰ ਸਕਦਾ ਉਹਨੂੰ بڑے ਲੋਕਾਂ ਨੇ ਜਦੋਂ ਅਸੀਂ ਕਾਮਰਸ ਦੇ ਵਿੱਚ ਉਹਨੇ ਜੁਆਇਨ ਕੀਤਾ بڑے ਲੋਕਾਂ ਨੇ ਸਵਾਲ ਚੁੱਕੇ ਤੋਂ ਭਲਾਈ ਪਾਰਟੀ ਚਲਾ ਗਿਆ ਤੋਂ ਭਲਾਈ ਪਾਰਟੀ ਚਲਾ ਗਿਆ ਪਰ ਉਹਨੇ ਇੱਕੋ ਗੱਲ ਕਹੀ ਸੀ ਵਿਸ਼ਵਾਸ ਰੱਖੋ ਜੇ ਤੁਸੀਂ ਚੱਕਰ ਸਾਫ਼ ਕਰਨਾ ਹੈ ਤੁਹਾਨੂੰ ਚੱਕਰ ਦੇ ਵਿੱਚ ਵਰਨਾ ਪੈਂਦਾ ਹੈ ਉਹਦੇ ਕੋਲ ਇੱਕ ਵਿਜ਼ਨ ਸੀ ਇੱਕ ਸੋਚ ਸੀ ਉਹਦੇ ਤਹਿਤ ਉਹਨੇ ਕਿਹਾ ਕੋਈ ਗੱਲ ਜੇ ਇੱਕ ਤੇ ਕੋਈ ਕਮੀ ਵੀ ਹੈਗੇ ਉਹਨੂੰ ਸਾਫ਼ ਕਰਾਂਗੇ ਪਰ ਤੁਸੀਂ ਪਾਰਟੀਆਂ ਕੈਂਡੀਡੇਟਾਂ ਨਾ ਬਣਦੀਆਂ ਨੇ ਪਾਰਟੀਆਂ ਪ੍ਰਸੰਗੀਆਂ ਨਾ ਬਣਦੀਆਂ ਨੇ ਵੀ ਤੁਸੀਂ ਕੇਵਲ ਤੇ ਕੇਵਲ ਕਿਸੇ ਇੱਕ ਨਾਮ ਨੂੰ ਮਾਰਾ ਕੇ ਇਹ ਨਾ ਕਰੋ ਉਹਦੇ ਵਿੱਚ ਅੱਛੇ ਨੌਜਵਾਨ ਅچھے ਕੈਂਡੀਡੇਟ ਭੇਜੋ ਫਿਰ ਦੇਖੋ ਕਿ ਕੋਈ ਸੁਧਾਰ ਹੁੰਦਾ ਹੈ ਕਿ ਨਹੀਂ ਹੁੰਦਾ ਸੋ ਉਹ ਇੱਕ بڑے بڑے ਸੁਧਾਰ ਨਾਲ ਵਧ ਰਹੀ ਸੀ ਸੋ ਸਹਿਤਰ ਨੂੰ ਚੰਗਾ ਨਹੀਂ ਲੱਗਿਆ ਸਟੇਟ ਨੂੰ ਚੰਗਾ ਨਹੀਂ ਲੱਗਿਆ ਜਰੂਰ ਸਾਹਿਬ ਮੈਂ ਤੁਹਾਨੂੰ ਦੱਸਦਾ ਵੀ ਨਫਤ ਕੇ ਸਰ ਤੱਕ ਦੀ ਹੈ ਤੁਸੀਂ ਉਹਨੂੰ ਮਾਰ ਦਿੱਤਾ ਗੱਲ ਨਿਬੜ ਗਈ ਪਰੰਤੂ ਨਵੇਂ ਜੰਮੇ ਮਾਸੂਮ ਦੇ ਨਾਲ ਤੁਹਾਡਾ ਕੀ ਸ਼ਰੀਕਾ ਸੀ ਅੱਜ ਤੱਕ ਤੁਸੀਂ ਕਿਸੇ ਦੋ ਘੰਟੇ ਕਹਿੰਦੇ ਬੱਚੇ ਨੂੰ ਨੋਟਿਸ ਆਇਆ ਦੇਖਿਆ ਇਹ ਨਫਤ ਦੀ ਖਾਤ ਹੈ। ਇਸ ਤੋਂ ਪਤਾ ਲੱਗਦਾ ਵੀ ਇਹਨਾਂ ਨੇ ਸਿੱਧੂ ਮੂਸੇਵਾਲੇ ਨੂੰ ਮਾਰ ਕੇ ਇੱਕ ਹਵਾ ਕਤਮ ਕੀਤਾ ਸੀ ਤੇ ਜਦੋਂ 2-3 ਕਰੋੜ ਸੰਗਾਂ ਦੇ ਵਿੱਚ ਝੂਮਿਆ ਖੁਸ਼ੀ ਦੇ ਵਿੱਚ ਸਿੱਧੂ ਦੇ ਆਉਣ ਦੇ ਨਾਲ ਤਾਂ ਇਹਨਾਂ ਨੂੰ ਜਰਿਆ ਨਹੀਂ ਗਿਆ ਤਾਂ ਇਹਨਾਂ ਨੇ ਉਥੋਂ ਚਿੱਠੀਆਂ ਕਰਤੀਆਂ ਤੇ ਸਟੇਟ ਨੇ 24 ਘੰਟਿਆਂ ਦੇ ਅੰਦਰ ਅੰਦਰ ਦੋ ਸੀਐਮਓ ਬਦਲਦੇ ਹੋਏ ਸਾਡੇ ਪਿੱਛੇ ਲੱਗ ਸੋ ਇਹ ਨਾ ਗੱਲਾਂ ਤੋਂ ਮੈਂ ਇੱਥੇ ਲੰਬਾ ਲੈ ਕੇ ਜਾਣਾ ਸਮਾਂ ਆਇਆਕ ਨਹੀਂ ਦਿੰਦਾ ਅਸੀਂ ਅੱਗੇ ਨਿਕਲਣਾ ਹੈ ਤੁਸੀਂ ਸਾਰਿਆਂ ਨੇ ਪਰਿਵਾਰ ਦੇ ਨਾਲ ਮੋਢਾ ਲਾ ਕੇ ਮੇਰਾ ਸਾਥ ਦਿੱਤਾ ਤੁਹਾਡਾ ਕਰਜ਼ ਮੇਰੀ ਅੱਗੇ ਨਸਲਾਮ ਨੂੰ ਚੁਬਾ ਚੁਕੀਆਂ ਮਾਇਆ ਪ੍ਰੇਮ ਦੇ ਗੱਲੋਂ ਆਪਣੇ ਇਲਾਕੇ ਤੋਂ ਸਮੂਹ ਪੰਜਾਬ ਦੇਸ਼ ਵਿਦੇਸ਼ ਤੱਕ ਦੀਆਂ ਸੰਗਠਾਾਂ ਦਾ ਤੈਜ ਜੋ ਧੰਨਵਾਦ ਕਰਦਾ ਕਿ ਤੁਸੀਂ ਮਾਰੇ ਸਮੇਂ ਦੇ ਵਿੱਚ ਮੈਨੂੰ ਹੌਸਲਾ ਦੇ ਕੇ ਸਟਾਫਰ ਕੀਤਾ ਕਿ ਮੈਂ ਇਸ ਬਰਾਈ ਦੇ ਖਿਲਾਫ ਲੜਦਾ ਰਹਾਂ ਔਰ ਤੁਹਾਨੂੰ ਸਾਰੇ ਨੂੰ ਵਿਸ਼ਵਾਸ ਦਿਵਾਉਣਾ ਹੈ ਜਦ ਤੱਕ ਸਾਹ ਨੇ ਤਦ ਤੱਕ ਇਸ ਜਸਟਿਸ ਦੇ ਲਈ ਇਨਸਾਫ ਦੇ ਲਈ ਆਪਾਂ ਸੰਘਰਸ਼ ਕਰਦੇ ਰਹਾਂਗੇ ਤੁਸੀਂ ਜਿੰਦੇ ਦੂਰੋਂ ਜਿਹੜੋ ਸੰਗਤ ਚੱਲ ਕੇ ਆਈ ਹੈ ਪਰਮਾਤਮਾ ਤੁਹਾਡਾ ਕਦਮ ਕਦਮ ਲੇਖੇ ਲਾਵੇ ਜਿਹਨੇ ਸੰਗਤ ਆਈ ਹੈ ਲੰਗਰ ਚਾਹ ਪਾਣੀ ਸਾਰਾ ਮੁਸਤਿਹਾਰਾ ਕੋਈ ਵੀ ਬਿਨਾ ਜਲ ਪਾਣੀ ਸ਼ੱਕੇ ਤੋਂ ਨਾ ਜਾਵੇ ਇਹਨਾਂ ਕਹਿੰਦਾ ਰਹਾ ਤੁਹਾਨੂੰ ਅਜਾ ਲੈਣਾ ਉਸ ਸ਼ਾਸ ਵੱਧ ਕੱਟ ਗਿਆ ਗਿਆ ਵਾ ਸੈਕਤ ਮਾਫ ਕਰ ਲਿਓਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ